ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ Dhillon ਸਾਹਿਬ ਨੇ ਅੱਜ ਤੱਕ ਜਿਹੜੇ ਵਿਕਾਸ ਕਰਾਏ ਆ, ਵਿਕਾਸ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਈ ਜਾਵੇ। ਅੱਜ ਤੱਕ ਉਹਨਾਂ ਨੇ ਸਾਨੂੰ ਜਿਹੜੇ ਕੰਮ ਲਈ ਕਿਹਾ ਵਾ ਕਿ ਇਹ ਕੰਮ ਮੈਂ ਤੁਹਾਨੂੰ ਕਰਕੇ ਦਿਖਾਵਾਂਗਾ, ਤੇ ਉਹਨਾਂ ਨੇ ਕਰਕੇ ਦਿਖਾਇਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਮੈਂਬਰ ਪਾਰਲੀਮੈਂਟ ਬਣਾਈਏ, ਤਾਂ ਕਿ ਜੋ ਸਾਡੇ ਜਿਹੜੇ ਹੋਰ ਵਿਕਾਸ ਆ, ਜਿਹੜੇ ਸਾਡੇ ਕੰਮ ਰਹਿੰਦੇ ਆ, ਉਹ ਪੂਰੇ ਹੋ ਸਕਣ।
ਲੋਕਾਂ 'ਚ ਕਿਹੋ ਜਿਹਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਰਿਸਪੌਂਸ ਹੈ, ਸਾਰੇ ਨਿਕਲ ਕੇ ਬਾਹਰ ਆਉਣ ਨੂੰ ਤਿਆਰ ਹੈ। ਥੋੜ੍ਹਾ ਡਰ ਕਰਕੇ ਆ, ਹੋਰ ਕੁਛ ਨਹੀਂ। ਬਾਕੀ ਸਾਰੇ Dhillon ਸਾਹਿਬ ਦੀ ਸਪੋਰਟ ਦੇ ਵਿੱਚ ਉਤਰਨ ਨੂੰ ਤਿਆਰ ਹੈ ਤੇ ਇਕੱਲਾ ਇਕੱਲਾ ਵਿਅਕਤੀ ਵੋਟ ਪਾ ਕੇ Dhillon ਸਾਹਿਬ ਦੇ ਹੱਕ 'ਚ Dhillon ਸਾਹਿਬ ਨੂੰ ਮੈਂਬਰ ਪਾਰਲੀਮੈਂਟ 'ਚ ਭੇਜੇਗਾ।
ਹੂੰ, ਕੀ ਲੱਗਦਾ ਕਿ ਫਾਈਟ ਕਿਹੜੀ ਪਾਰਟੀ ਨਾਲ ਸਮਝਦੇ ਹੋ ਤੁਸੀਂ?
ਫਾਈਟ ਤਾਂ ਦੇਖੋ ਜੀ ਕਿਸੇ ਪਾਰਟੀ ਨਾਲ ਨਹੀਂ, ਕਿਉਂਕਿ Dhillon ਸਾਹਿਬ ਦੇ ਕੰਮ ਬੋਲਦੇ ਆ। ਅੱਜ ਤੱਕ Dhillon ਸਾਹਿਬ ਨੇ ਕੰਮ ਦੇ ਆਧਾਰ ਤੇ ਹੀ ਹਮੇਸ਼ਾ ਵੋਟ ਮੰਗੀ ਹੈ ਤੇ ਗਾਂਹ ਵੀ ਉਹ ਕਹਿੰਦੇ ਜੇ ਮੈਂ ਕੰਮ ਕਰਾਵਾਂਗਾ ਉਸੇ ਆਧਾਰ ਤੇ ਹੀ ਵੋਟ ਮੰਗਾਂਗਾ, ਉਸ ਤੋਂ ਇਲਾਵਾ ਮੈਂ ਕਦੇ ਵੋਟ ਨਹੀਂ ਮੰਗਣ ਆਵਾਂਗਾ ਤੁਹਾਡੇ ਵਿੱਚ।
ਬਹੁਤ ਹੀ ਠਾਠਾ ਮਾਰਦਾ ਇਕੱਠ ਹੋਇਆ Dhillon ਸਾਹਿਬ ਦਾ ਨਾਂ ਸੁਣਦੇ ਹੀ। ਜਿਹੜੇ ਵੋਟਰ ਆ ਪੱਬਾ ਭਾਰ ਨੇ, ਉਹ ਇੱਕ ਪਾਸੇ ਦਾ ਮੁਕਾਬਲਾ ਚ ਕੋਈ ਮੁਕਾਬਲਾ ਨਹੀਂ ਉਹਨਾਂ ਦਾ, ਇੱਕ ਪਾਸੇ ਦੀ ਵੋਟ ਚੱਲ ਰਹੀ ਆ ਅਤੇ Dhillon ਸਾਹਿਬ ਲੀਡ ਲੈ ਕੇ ਜਿੱਤਣਗੇ।
ਹੂੰ ਪੁਰਾ- ਹ- ਪੁਰਾਣੇ ਹਲਕੇ ਦੇ ਵਿੱਚ ਅੱਜ ਉਹਨਾਂ ਦੀ ਮੀਟਿੰਗ ਹੋਈ ਹੈ, ਪੁਰਾਣੇ ਹਲਕੇ ਦੇ ਵਿੱਚ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ?
ਬਹੁਤ ਵਧੀਆ ਰਿਸਪੋਂਸ ਆ ਉਹਨਾਂ ਦੇ, ਬਹੁਤ ਜ਼ਿਆਦਾ ਕੰਮ ਕਰਾਏ ਹੋਏ ਹਲਕੇ 'ਚ। ਉਹਨਾਂ ਨੇ ਇੱਕ ਨਰਕ ਦੇ ਜੂਨ 'ਚੋਂ ਕੱਢਿਆ ਸੀ ਇਸ ਹਲਕੇ ਨੂੰ, ਬਹੁਤ ਹੀ ਬੁਰਾ ਹਾਲ ਸੀ ਇਸ ਏਰੀਏ ਦਾ, ਇਸ ਕਰਕੇ ਸਾਰੀ ਵੋਟ ਉਹਨਾਂ ਦੇ ਹੱਕ 'ਚ ਭੁਗਤੂਗੀ।
ਪਰ ਬਾਈ ਚ ਇੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਕੀ ਲੱਗਦਾ ਚੌਵੀ ਚ ਕਵਰ ਕਰ ਪਾਓਗੇ?
ਲੋਕਾਂ ਨੇ ਥੋੜ੍ਹਾ ਜਿਹਾ ਜਿੱਦਾਂ ਬਦਲਾਅ ਦੇ ਮਾਹੌ ਕਹਿੰਦਾ ਕਹਿ ਰਹੇ ਸੀਗੇ ਬਦਲਾਅ ਹੋਊਗਾ, ਬਦਲਾਅ ਦੇ ਚੱਕਰਾਂ 'ਚ ਚਲੋ ਉਹਨਾਂ ਨੇ ਵਾਅਦੇ ਹੀ ਇੰਨੇ ਕਰਤੇ ਸੀਗੇ ਕਿ ਲੋਕ ਗੁੰਮਰਾਹ ਹੋ ਗਏ। ਅਤੇ ਬ ਵਾਅਦੇ ਇੰਨੇ ਕੀਤੇ ਕਿ ਉਹ ਖੁਦ ਵੀ ਭੁੱਲ ਗਏ ਕਿੰਨੇ ਕੁ ਵਾ ਵਾਅਦੇ ਕੀਤੇ ਆ, ਅਤੇ ਇਸ ਕਰਕੇ ਗੁੰਮਰਾਹ ਲੋਕ ਹੋ ਚੁੱਕੇ ਸੀ, ਪਰ ਹੁਣ ਲੋਕਾਂ ਨੂੰ ਸਮਝ ਆ ਚੁੱਕੀ ਆ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ Dhillon ਸਾਹਿਬ ਨੇ ਅੱਜ ਤੱਕ ਜਿਹੜੇ ਵਿਕਾਸ ਕਰਾਏ ਆ, ਵਿਕਾਸ ਦੇ ਆਧਾਰ ਤੇ ਉਹਨਾਂ ਨੂੰ ਵੋਟ ਪਾਈ ਜਾਵੇ। ਅੱਜ ਤੱਕ ਉਹਨਾਂ ਨੇ ਸਾਨੂੰ ਜਿਹੜੇ ਕੰਮ ਲਈ ਕਿਹਾ ਵਾ ਕਿ ਇਹ ਕੰਮ ਮੈਂ ਤੁਹਾਨੂੰ ਕਰਕੇ ਦਿਖਾਵਾਂਗਾ, ਤੇ ਉਹਨਾਂ ਨੇ ਕਰਕੇ ਦਿਖਾਇਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਮੈਂਬਰ ਪਾਰਲੀਮੈਂਟ ਬਣਾਈਏ, ਤਾਂ ਕਿ ਜੋ ਸਾਡੇ ਜਿਹੜੇ ਹੋਰ ਵਿਕਾਸ ਆ, ਜਿਹੜੇ ਸਾਡੇ ਕੰਮ ਰਹਿੰਦੇ ਆ, ਉਹ ਪੂਰੇ ਹੋ ਸਕਣ।
ਲੋਕਾਂ 'ਚ ਕਿਹੋ ਜਿਹਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ?
ਲੋਕਾਂ 'ਚ ਬਹੁਤ ਰਿਸਪੌਂਸ ਹੈ, ਸਾਰੇ ਨਿਕਲ ਕੇ ਬਾਹਰ ਆਉਣ ਨੂੰ ਤਿਆਰ ਹੈ। ਥੋੜ੍ਹਾ ਡਰ ਕਰਕੇ ਆ, ਹੋਰ ਕੁਛ ਨਹੀਂ। ਬਾਕੀ ਸਾਰੇ Dhillon ਸਾਹਿਬ ਦੀ ਸਪੋਰਟ ਦੇ ਵਿੱਚ ਉਤਰਨ ਨੂੰ ਤਿਆਰ ਹੈ ਤੇ ਇਕੱਲਾ ਇਕੱਲਾ ਵਿਅਕਤੀ ਵੋਟ ਪਾ ਕੇ Dhillon ਸਾਹਿਬ ਦੇ ਹੱਕ 'ਚ Dhillon ਸਾਹਿਬ ਨੂੰ ਮੈਂਬਰ ਪਾਰਲੀਮੈਂਟ 'ਚ ਭੇਜੇਗਾ।
ਹੂੰ, ਕੀ ਲੱਗਦਾ ਕਿ ਫਾਈਟ ਕਿਹੜੀ ਪਾਰਟੀ ਨਾਲ ਸਮਝਦੇ ਹੋ ਤੁਸੀਂ?
ਫਾਈਟ ਤਾਂ ਦੇਖੋ ਜੀ ਕਿਸੇ ਪਾਰਟੀ ਨਾਲ ਨਹੀਂ, ਕਿਉਂਕਿ Dhillon ਸਾਹਿਬ ਦੇ ਕੰਮ ਬੋਲਦੇ ਆ। ਅੱਜ ਤੱਕ Dhillon ਸਾਹਿਬ ਨੇ ਕੰਮ ਦੇ ਆਧਾਰ ਤੇ ਹੀ ਹਮੇਸ਼ਾ ਵੋਟ ਮੰਗੀ ਹੈ ਤੇ ਗਾਂਹ ਵੀ ਉਹ ਕਹਿੰਦੇ ਜੇ ਮੈਂ ਕੰਮ ਕਰਾਵਾਂਗਾ ਉਸੇ ਆਧਾਰ ਤੇ ਹੀ ਵੋਟ ਮੰਗਾਂਗਾ, ਉਸ ਤੋਂ ਇਲਾਵਾ ਮੈਂ ਕਦੇ ਵੋਟ ਨਹੀਂ ਮੰਗਣ ਆਵਾਂਗਾ ਤੁਹਾਡੇ ਵਿੱਚ।
ਬਹੁਤ ਹੀ ਠਾਠਾ ਮਾਰਦਾ ਇਕੱਠ ਹੋਇਆ Dhillon ਸਾਹਿਬ ਦਾ ਨਾਂ ਸੁਣਦੇ ਹੀ। ਜਿਹੜੇ ਵੋਟਰ ਆ ਪੱਬਾ ਭਾਰ ਨੇ, ਉਹ ਇੱਕ ਪਾਸੇ ਦਾ ਮੁਕਾਬਲਾ ਚ ਕੋਈ ਮੁਕਾਬਲਾ ਨਹੀਂ ਉਹਨਾਂ ਦਾ, ਇੱਕ ਪਾਸੇ ਦੀ ਵੋਟ ਚੱਲ ਰਹੀ ਆ ਅਤੇ Dhillon ਸਾਹਿਬ ਲੀਡ ਲੈ ਕੇ ਜਿੱਤਣਗੇ।
ਹੂੰ ਪੁਰਾ- ਪੁਰਾਣੇ ਹਲਕੇ ਦੇ ਵਿੱਚ ਅੱਜ ਉਹਨਾਂ ਦੀ ਮੀਟਿੰਗ ਹੋਈ ਹੈ, ਪੁਰਾਣੇ ਹਲਕੇ ਦੇ ਵਿੱਚ ਰਿਸਪੌਂਸ ਕਿਹੋ ਜਿਹਾ ਮਿਲਿਆ?
ਬਹੁਤ ਵਧੀਆ ਰਿਸਪੌਂਸ ਆ ਉਹਨਾਂ ਦੇ, ਬਹੁਤ ਜ਼ਿਆਦਾ ਕੰਮ ਕਰਾਏ ਹੋਏ ਹਲਕੇ 'ਚ। ਉਹਨਾਂ ਨੇ ਇੱਕ ਨਰਕ ਦੇ ਜੂਨ 'ਚੋਂ ਕੱਢਿਆ ਸੀ ਇਸ ਹਲਕੇ ਨੂੰ, ਬਹੁਤ ਹੀ ਬੁਰਾ ਹਾਲ ਸੀ ਇਸ ਏਰੀਏ ਦਾ, ਇਸ ਕਰਕੇ ਸਾਰੀ ਵੋਟ ਉਹਨਾਂ ਦੇ ਹੱਕ 'ਚ ਭੁਗਤੂਗੀ।
ਪਰ ਬਾਈ ਚ ਇੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਲੱਗਦਾ ਚੌਵੀ ਚ ਕੌਣ ਕਰ ਪਾਊਗੀ?
ਲੋਕਾਂ ਨੇ ਥੋੜ੍ਹਾ ਜਿਹਾ ਜਿੱਦਾਂ ਬਦਲਾਅ ਦੇ ਮਾਹੌਲ ਕਹਿੰਦਾ ਕਹਿ ਰਹੇ ਸੀਗੇ ਬਦਲਾਅ ਹੋਊਗਾ, ਬਦਲਾਅ ਦੇ ਚੱਕਰਾਂ 'ਚ ਚਲੋ ਉਹਨਾਂ ਨੇ ਵਾਅਦੇ ਹੀ ਇੰਨੇ ਕਰਤੇ ਸੀਗੇ ਕਿ ਲੋਕ ਗੁੰਮਰਾਹ ਹੋ ਗਏ। ਤੇ ਬ- ਵਾਅਦੇ ਇੰਨੇ ਕੀਤੇ ਕਿ ਉਹ ਖੁਦ ਵੀ ਭੁੱਲ ਗਏ ਕਿੰਨੇ ਕੁ ਵਾ- ਵਾਅਦੇ ਕੀਤੇ ਆ, ਅਤੇ ਇਸ ਕਰਕੇ ਗੁੰਮਰਾਹ ਲੋਕ ਹੋ ਚੁੱਕੇ ਸੀ, ਪਰ ਹੁਣ ਲੋਕਾਂ ਨੂੰ ਸਮਝ ਆ ਚੁੱਕੀ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।